ਦੋ ਹਜ਼ਾਰ ਪੱਚੀ ਵਿੱਚ ਸਵੇਰ ਦੇ ਸਮੇਂ ਤਕਰੀਬਨ ਸਾਢੇ ਚਾਰ ਪੰਜ ਵਜੇ ਦਾ ਸਮਾਂ ਸੀਗਾ, ਜਦੋਂ ਸਾਡੇ ਇਲਾਕੇ ਵਿੱਚ ਤੇਜ਼ ਹਨੇਰੀ ਆਈ। ਇਸ ਹਨੇਰੀ ਨਾਲ ਸਾਡਾ ਕਾਫੀ ਨੁਕਸਾਨ ਹੋ ਗਿਆ। ਇਸ ਨੁਕਸਾਨ ਨੂੰ ਤੁਸੀਂ ਦੇਖ ਸਕਦੇ ਹੋ, ਝੋਨਾ ਵਿਛ ਚੁੱਕਾ ਹੈ। ਆਹ ਦੇਖੋ ਜੀ, ਇੱਧਰ ਸਾਈਡ ਤੇ ਖੜਾ ਹੋਇਆ ਝੋਨਾ, ਤੇ ਜੇ ਅੰਦਰ ਨੂੰ ਥੋੜਾ ਜਿਹਾ ਦੇਖੋਗੇ, ਨਹੇਰੀ ਨੇ ਹਨੇਰੀ ਦੇ ਨਾਲ ਜੋ ਝੱਖੜ ਆਇਆ ਸੀ, ਉਹਦੇ ਨਾਲ ਇਦਾਂ ਲੇਟ ਗਿਆ ਹੈ, ਵਿਛ ਗਿਆ ਹੈ। ਤੇ ਥੱਲੇ ਪਾਣੀ ਵੀ ਖੜਾ ਹੈਗਾ ਵਾ। ਆਹ ਦੇਖ ਲਓ ਜੀ ਪਾਣੀ। ਤੇ ਹੁਣ ਜੇ ਪਾਣੀ ਨਾ ਸੁੱਕਿਆ ਤਾਂ ਇਦਾਂ ਹੀ ਇਹਨੇ ਖਰਾਬ ਹੋ ਜਾਣਾ ਹੈ ਤੇ ਕਾਫੀ ਸਾਡਾ ਨੁਕਸਾਨ ਹੋ ਚੁੱਕਾ ਹੈ ਜੀ। ਆਓ ਜੀ, ਇੱਧਰ ਹੋਰ ਦਿਖਾਉਂਦੇ ਆ ਤੁਹਾਨੂੰ। ਬਾਰਿਸ਼ ਵੀ ਹੋਈ ਸੀਗੀ, ਬਾਰਿਸ਼ ਵੀ ਕਾਫੀ ਤੇਜ਼ ਸੀ। ਤੇ ਆਹ ਦੇਖੋ ਜੀ, ਪਾਣੀ ਖੜਾ ਹੋਇਆ ਹੈ ਜੀ। ਆਹ ਵੇਖੋ, ਤੇ ਇਹ ਹੁਣ ਕਾਫੀ ਨੁਕਸਾਨ ਕਰੇਗਾ। ਜਿੰਨਾ ਜਲਦੀ ਪਾਣੀ ਸੁੱਕ ਜਾਏਗਾ ਤੇ ਕੋਈ ਫਾਇਦਾ, ਮਾੜਾ ਮੋਟਾ ਨੁਕਸਾਨ ਹੋਣੋਂ ਘੱਟ ਜਾਊਗਾ। ਆਜੋ ਜੀ, ਅੱਗੇ ਆ ਕੇ ਦਿਖਾਉਂਦੇ ਆ ਜੀ। ਲਓ ਜੀ, ਇੱਧਰ ਥੋੜਾ ਜਿਹਾ ਬਚਾਅ ਰਹਿ ਗਿਆ ਜੀ, ਪਰ ਇੱਧਰ ਤਾਂ ਜਮਾਂ ਹੀ ਵਿਛ ਗਿਆ ਜੀ। ਬਹੁਤ ਮਾੜਾ ਹੋਇਆ ਤੇ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ ਜੀ।